ਪੇਸ਼ ਹੈ ਦੋਸਤੋ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਰਚਨਾ ਗੌੰਸਪੀਰ ਦੇ ਸ਼ਹਿਰ ਵਿੱਚ। ਬਾਬਾ ਬੁੱਢੇ ਟਾਂਗੇ ਵਾਲੇ ਨੂੰ ਖੜ੍ਹਾ ਕਰਕੇ ਪਹਿਲਾਂ ਮੈਂ ਸੋਚਿਆ ਉਸ ਨੂੰ ਸਮਝਾ ਲਵਾਂ। ਬਾਬਾ, ਗੱਲ ਅਸਲ ਵਿੱਚ ਇਹ ਵੈ ਕਿ ਸਾਨੂੰ ਨਿੱਕਾ ਜਿਹਾ ਕੰਮ ਹੈ ਇੱਥੋਂ ਦੇ ਪੁਲਿਸ ਸਟੇਸ਼ਨ ਵਿੱਚ, ਜਿੱਥੋਂ ਕੋਈ ਦਸ ਪੰਦਰਾਂ ਮਿੰਟ ਤੋਂ ਵੱਧ ਲੱਗ ਜਾਣਗੇ, ਤੇ ਫਿਰ ਉਸ ਤੋਂ ਬਾਅਦ ਸਾਨੂੰ ਸਿਆਲਕੋਟ ਦੀ ਜ਼ਰਾ ਸੈਰ ਕਰਵਾ ਦੇਈਂ ਤੇ ਪਿਛਲੇ ਪਹਿਰ ਅਸੀਂ ਵਾਪਸ ਲਾਹੌਰ ਚਲੇ ਜਾਵਾਂਗੇ। ਬਹੁਤ ਅੱਛਾ, ਬੁੱਢੇ ਨੇ ਸਿਰ ਹਿਲਾਉਂਦੇ ਹੋਏ ਸਮਝਦੇ ਹੋਏ ਕਿਹਾ। ਤੇ ਹੁਣ ਬਾਬਾ ਤੂੰ ਸਾਨੂੰ ਕਿਸੇ ਜਿਹੇ ਹੋਟਲ ਵਿੱਚ ਲੈ ਚੱਲ ਜਿੱਥੇ ਅਸੀਂ ਆਪਣਾ ਇਹ ਸਮਾਨ ਰੱਖ ਦਈਏ ਤੇ ਜ਼ਰਾ ਮੂੰਹ ਹੱਥ ਧੋ ਕੇ ਨਾਸ਼ਤਾ ਕਰ ਲਈਏ। ਬੁੱਢੇ ਟਾਂਗੇ ਵਾਲੇ ਨੇ ਇੱਕ ਮਿੰਟ ਲਈ ਸੋਚਿਆ, ਇੱਕ ਨਜ਼ਰ ਮੇਰੇ ਵੱਲ ਦੇਖਿਆ ਤੇ ਮੇਰੀ ਸਾਥਣ ਵੱਲ ਦੇਖਿਆ। ਫਿਰ ਆਪਣਾ ਗੰਭੀਰ ਦੁੱਧ ਚਿੱਟੀ ਦਾੜ੍ਹੀ ਵਾਲਾ ਸਿਰ ਹਿਲਾਇਆ। ਨਾ ਬੱਚਿਓ, ਤੁਸੀਂ ਇੰਜ ਕਰੋ, ਇੱਥੇ ਵੇਟਿੰਗ ਰੂਮ ਵਿੱਚ ਹੀ ਸਮਾਨ ਰੱਖ ਕੇ ਨਹਾ ਧੋ ਲਵੋ ਤੇ ਚਾਹ ਪਾਣੀ ਵੀ ਸਗੋਂ ਇੱਥੇ ਹੀ ਚੰਗਾ ਮਿਲੇਗਾ, ਤੇ ਫਿਰ ਆਪਣੀ ਚੰਗੀ ਤਰ੍ਹਾਂ ਤਿਆਰ ਹੋ ਕੇ ਜਿੱਥੇ ਕਹੋਗੇ ਤੁਹਾਨੂੰ ਲੈ ਚੱਲਾਂਗਾ। ਸਾਨੂੰ ਦੋਹਾਂ ਨੂੰ ਟਾਂਗੇ ਵਾਲੇ ਦੀ ਰਾਏ ਬਹੁਤ ਦਿਲ ਲੱਗੀ। ਵੇਟਿੰਗ ਰੂਮ ਅਸੀਂ ਖੁਲ੍ਹਵਾ ਕੇ ਸਮਾਨ ਉੱਥੇ ਰਖਵਾ ਲਿਆ ਤੇ ਚੰਗੀ ਤਰ੍ਹਾਂ ਆਪਣੇ ਘਰ ਵਾਂਗ ਨਹਾਤੇ ਧੋਤੇ, ਆਪਣੇ ਮਤਲਬ ਦਾ ਆਰਡਰ ਦੇ ਕੇ ਚਾਹ ਮੰਗਵਾਈ, ਖਾਧਾ ਪੀਤਾ। ਵੇਟਿੰਗ ਰੂਮ ਵਿੱਚ ਸਾਰੇ ਦਾ ਸਾਰਾ ਵਕਤ ਸਿਰਫ਼ ਮੈਂ ਸਾਂ ਤੇ ਮੇਰੀ ਦੋਸਤ। ਸਿਆਲਕੋਟ ਭਾਵੇਂ ਸ਼ਹਿਰ ਗਿਣਿਆ ਜਾਂਦਾ ਹੈ, ਪਰ ਕਸਬੇ ਤੋਂ ਵਧੀਕ ਗੱਲ ਇਹਦੇ ਵਿੱਚ ਕੋਈ ਨਹੀਂ। ਕੋਈ ਦਸ ਵਜੇ ਲਈ ਤਿਆਰ ਹੋ ਕੇ ਮੈਂ ਪੁਲਿਸ ਸਟੇਸ਼ਨ ਦੇ ਦਫ਼ਤਰ ਵੀ ਉਦੋਂ ਤੱਕ ਖੁੱਲ੍ਹ ਗਿਆ ਹੋਵੇਗਾ। ਬਾਹਰ ਟਾਂਗੇ ਵਾਲਾ ਬੈਂਚ 'ਤੇ ਬੈਠਾ ਸਾਡੀ ਉਡੀਕ ਕਰ ਰਿਹਾ ਸੀ। ਪਲੇਟਫਾਰਮ ਤੋਂ ਨਿਕਲ ਕੇ ਅਸੀਂ ਵੇਖਿਆ, ਉਹਦਾ ਟਾਂਗਾ ਦਰਮਿਆਨੇ ਜਿਹੇ ਦਰਜੇ ਦਾ ਸੀ। ਉਹਦੀ ਘੋੜੀ ਲਿੱਸੀ ਜਿਹੀ, ਅਸੀਲ ਜਿਹੀ ਸੀ। ਬਾਬਾ ਜੀ, ਟਾਂਗਾ ਸਾਰਾ ਦਿਨ ਤੁਹਾਡਾ ਚੱਲ ਲਵੇਗਾ? ਟਾਂਗੇ ਵਿੱਚ ਬੈਠਦੇ ਹੋਏ ਮੇਰੀ ਦੋਸਤ ਨੇ ਪੁੱਛਿਆ। ਪੁੱਤਰਾ, ਅੱਲ੍ਹਾ ਦਾ ਨਾਂ ਲੈ ਕੇ ਬਹਿ ਜਾਓ, ਜੋ ਰੱਬ ਕਰੇਗਾ। ਤੇ ਫਿਰ ਟਾਂਗੇ ਵਾਲੇ ਨੇ ਘੋੜੀ ਨੂੰ ਚਲਾ ਦਿੱਤਾ। ਸਟੇਸ਼ਨ ਤੋਂ ਨਿਕਲਦੇ ਅਸੀਂ ਸੜਕ 'ਤੇ ਪੈ ਗਏ। ਕੁਝ ਚਿਰ ਬਾਅਦ ਸਬਜ਼ੀ ਮੰਡੀ ਆ ਗਈ। ਗੱਡੇ ਭਰੇ ਸਬਜ਼ੀਆਂ ਦੇ ਆ ਰਹੇ ਸਨ। ਫਿਰ ਸਾਡਾ ਟਾਂਗਾ ਭਵਿਆ ਤੇ ਇੱਕਦਮ ਇੱਕ ਚੜ੍ਹਾਈ 'ਤੇ ਚੜ੍ਹਨਾ ਸ਼ੁਰੂ ਹੋਇਆ। ਬਾਬਾ, ਅਸੀਂ ਕਿੱਧਰ ਜਾ ਰਹੇ ਹਾਂ ਹੁਣ? ਮੈਂ ਪੁੱਛਿਆ। ਹੈਂ? ਬੁੱਢਾ ਟਾਂਗੇ ਵਾਲਾ ਚੌਂਕ ਪਿਆ। ਬੇਟਾ, ਤੁਸੀਂ ਕਿਹਾ ਸੀ ਨਾ ਕੋਤਵਾਲੀ ਜਾਣਾ ਹੈ। ਤੇ ਟਾਂਗਾ ਸਾਡਾ ਉੱਥੇ ਉੱਤੇ ਚੜ੍ਹਦਾ ਗਿਆ, ਚੜ੍ਹਦਾ ਗਿਆ। ਕਿਤੇ ਕਿਲ੍ਹੇ ਦੀ ਤਰ੍ਹਾਂ ਉੱਪਰ ਧੁਰ 'ਤੇ ਕੋਤਵਾਲੀ ਸੀ, ਜਿਸਦੇ ਸਾਹਮਣੇ ਸਿਆਲਕੋਟ ਦਾ ਟਾਊਨ ਹਾਲ ਹੈ ਤੇ ਹੇਠ ਪੈਰਾਂ ਵਿੱਚ ਚਵਾਂ ਪਾਸੇ ਸ਼ਹਿਰ ਫੈਲਿਆ ਹੋਇਆ ਹੈ। ਕੋਤਵਾਲੀ ਦੇ ਇਹਾਤੇ ਤੋਂ ਬਾਹਰ ਹੀ ਬੁੱਢੇ ਟਾਂਗੇ ਵਾਲੇ ਨੇ ਘੋੜੀ ਨੂੰ ਰੋਕ ਲਿਆ। ਮੈਂ ਕਿਹਾ, "ਬਾਬਾ, ਅੰਦਰ ਲੈ ਚੱਲ।" "ਨਾ ਪੁੱਤਰਾ।" ਜਿਸ ਤਰ੍ਹਾਂ ਹੈਰਾਨ ਹੋ ਕੇ ਉਸ ਨੇ ਮੈਨੂੰ ਕਿਹਾ। ਧੰਨਵਾਦ ਜੀ।